BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਭਾਰਤ ਨਾਲ ਜੁੜੇ Australia ਮਾਮਲੇ ਦੇ ਤਾਰ, Trump ਦੇ ਇਸ ਬਿਆਨ ਦੀ ਹੋਈ ਨਿੰਦਾ। US Military ਨੇ ਇਹਨਾਂ ਕਿਸ਼ਤੀਆਂ ਤੇ ਕੀਤਾ ਹਮਲਾ। ਪਾਕਿਸਤਾਨ 'ਚ ਹੁਣ ਸੰਸਕ੍ਰਿਤ ਵੀ ਪੜ੍ਹਾਈ ਜਾਵੇਗੀ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Australia ਦੇ ਸਿਡਨੀ ਵਿੱਚ ਬੋਂਡਾਈ ਬੀਚ ਤੇ ਹੋਈ ਭਿਆਨਕ ਗੋਲੀਬਾਰੀ ਦੇ ਮਾਮਲੇ ਵਿੱਚ ਪੁਲਿਸ ਨੇ ਨਵੇਂ ਖੁਲਾਸੇ ਕੀਤੇ ਹਨ। ਪੁਲਿਸ ਮੁਤਾਬਕ ਇਸ ਹਮਲੇ ਦੇ ਦੋ ਮੁਲਜ਼ਮਾਂ ਵਿੱਚੋਂ ਇੱਕ ਸਾਜਿਦ ਅਕਰਮ ਦੱਖਣੀ ਭਾਰਤ ਤੋਂ ਸੀ, ਪਰ ਉਸ ਦਾ ਉੱਥੇ ਆਪਣੇ ਪਰਿਵਾਰ ਨਾਲ ਬਹੁਤ ਘੱਟ ਸੰਪਰਕ ਸੀ। 50 ਸਾਲਾ ਸਾਜਿਦ ਅਕਰਮ ਐਤਵਾਰ ਨੂੰ ਸਿਡਨੀ ਵਿੱਚ ਮੌਕੇ ਤੇ ਹੀ ਮਾਰਿਆ ਗਿਆ ਸੀ। ਤੇਲੰਗਾਨਾ ਰਾਜ ਦੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਜਿਦ ਮੁੱਖ ਤੌਰ ਤੇ ਹੈਦਰਾਬਾਦ ਸ਼ਹਿਰ ਦਾ ਰਹਿਣ ਵਾਲਾ ਸੀ। ਉਹ 1998 ਵਿੱਚ Australia ਆਇਆ ਸੀ ਅਤੇ ਉਸ ਤੋਂ ਬਾਅਦ ਸਿਰਫ 6 ਵਾਰ ਹੀ ਭਾਰਤ ਵਿੱਚ ਆਇਆ ਸੀ। ਪੁਲਿਸ ਅਧਿਕਾਰੀ ਨੇ ਕਿਹਾ ਕਿ ਸਾਜਿਦ ਜਦੋਂ ਵੀ ਭਾਰਤ ਆਇਆ, ਉਹ ਪਰਿਵਾਰਿਕ ਕਾਰਨਾਂ ਕਰਕੇ ਆਇਆ ਸੀ, ਜਿਵੇਂ ਜਾਇਦਾਦ ਦੇ ਮਾਮਲੇ ਜਾਂ ਆਪਣੇ ਬਜ਼ੁਰਗ ਮਾਤਾ-ਪਿਤਾ ਨੂੰ ਮਿਲਣ ਲਈ। ਇੱਥੋਂ ਤੱਕ ਕਿ ਪਿਤਾ ਦੀ ਮੌਤ ਸਮੇਂ ਵੀ ਉਹ ਭਾਰਤ ਨਹੀਂ ਆਇਆ ਸੀ। ਪੁਲਿਸ ਮੁਤਾਬਕ ਸਾਜਿਦ ਅਕਰਮ ਅਤੇ ਉਸਦੇ ਪੁੱਤਰ 24 ਸਾਲਾ ਨਵੀਦ ਨੇ ਯਹੂਦੀ ਤਿਉਹਾਰ ਹੈਨੂਕਾ ਦੇ ਸਮਾਗਮ ਦੌਰਾਨ ਗੋਲੀਬਾਰੀ ਕਰਨ ਦਾ ਸ਼ੱਕ ਹੈ। ਇਸ ਹਮਲੇ ਵਿੱਚ 15 ਲੋਕਾਂ ਦੀ ਮੌਤ ਹੋ ਗਈ ਅਤੇ ਦਰਜਨਾਂ ਜ਼ਖਮੀ ਹੋ ਗਏ। ਹੈਦਰਾਬਾਦ ਵਿੱਚ ਰਹਿ ਰਹੇ ਸਾਜਿਦ ਦੇ ਪਰਿਵਾਰ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਨੂੰ ਉਸ ਦੀ ਕਿਸੇ ਵੀ ਕਿਸਮ ਦੀ ਕੱਟੜ ਸੋਚ ਬਾਰੇ ਕੋਈ ਜਾਣਕਾਰੀ ਨਹੀਂ ਸੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਮਸ਼ਹੂਰ ਹਾਲੀਵੁੱਡ ਡਾਇਰੈਕਟਰ ਰੌਬ ਰਾਈਨਰ ਬਾਰੇ ਆਪਣੀ ਆਲੋਚਨਾ ਫਿਰ ਦੁਹਰਾਈ ਹੈ। ਟਰੰਪ ਦੇ ਬਿਆਨਾਂ ਤੋਂ ਬਾਅਦ ਕਾਫੀ ਵਿਰੋਧ ਵੀ ਹੋਇਆ ਹੈ। ਰਿਪੋਰਟਰਾਂ ਨਾਲ ਗੱਲ ਕਰਦਿਆਂ ਟਰੰਪ ਨੇ ਕਿਹਾ ਕਿ ਰੌਬ ਰਾਈਨਰ ਦੇਸ਼ ਲਈ ਬਹੁਤ ਨੁਕਸਾਨਦਾਇਕ ਸੀ। ਇਸ ਤੋਂ ਪਹਿਲਾਂ ਟਰੰਪ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਰਾਈਨਰ ਦੀ ਮੌਤ ਨੂੰ ਟਰੰਪ ਡੀ ਰੈਜਮੈਂਟ ਸਿੰਡਰਮ ਨਾਲ ਜੋੜਿਆ ਸੀ। ਟਰੰਪ ਅਕਸਰ ਇਹ ਸ਼ਬਦ ਆਪਣੇ ਆਲੋਚਕਾਂ ਲਈ ਵਰਤਦੇ ਹਨ। ਰੌਬ ਰਾਈਨਰ ਅਤੇ ਉਸ ਦੀ ਪਤਨੀ ਐਤਵਾਰ ਨੂੰ ਲਾਸ ਏਂਜਲਸ ਵਿੱਚ ਆਪਣੇ ਘਰ ਵਿੱਚ ਮਰੇ ਮਿਲੇ ਸਨ। ਪੁਲਿਸ ਨੇ ਉਹਨਾਂ ਦੇ ਪੁੱਤਰ ਨਿਕ ਨੂੰ ਕਤਲ ਦੇ ਸ਼ੱਕ ਵਿੱਚ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਪੁਲਿਸ ਨੇ ਅਜੇ ਤੱਕ ਕੋਈ ਮਕਸਦ ਨਹੀਂ ਦੱਸਿਆ ਅਤੇ ਨਾ ਹੀ ਇਹ ਕਿਹਾ ਹੈ ਕਿ ਇਹ ਮਾਮਲਾ ਰਾਈਨਰ ਦੀ ਰਾਜਨੀਤੀ ਜਾਂ ਟਰੰਪ ਵਿਰੋਧ ਨਾਲ ਕੋਈ ਸੰਬੰਧ ਹੈ। ਟਰੰਪ ਨੇ ਆਪਣੀ ਪੋਸਟ ਵਿੱਚ ਮੌਤਾਂ ਨੂੰ ਬਹੁਤ ਦੁਖਦਾਈ ਕਹਿੰਦੇ ਹੋਏ ਰਾਈਨਰ ਦੀ ਆਲੋਚਨਾ ਕੀਤੀ ਅਤੇ ਕਿਹਾ ਕਿ ਉਹ ਟਰੰਪ ਨਾਲ ਨਫ਼ਰਤ ਕਾਰਨ ਲੋਕਾਂ ਨੂੰ ਪਰੇਸ਼ਾਨ ਕਰਦਾ ਸੀ। ਟਰੰਪ ਦੇ ਇਹ ਬਿਆਨ ਕਾਫੀ ਵਿਵਾਦਿਤ ਸਾਬਤ ਹੋਏ ਹਨ। ਕਈ ਪ੍ਰਮੁੱਖ ਰਿਪਬਲਿਕਨ ਨੇ ਵੀ ਇਸ ਦੀ ਨਿੰਦਾ ਕੀਤੀ ਹੈ। ਕੈਂਟਕੀ ਤੋਂ ਰਿਪਬਲਿਕਨ ਸਾਂਸਦ ਥਾਮਸ ਮੈਸੀ ਨੇ ਕਿਹਾ ਕਿ ਚਾਹੇ ਕਿਸੇ ਦੀ ਵੀ ਰੌਬ ਰਾਈਨਰ ਬਾਰੇ ਰਾਏ ਹੋਵੇ, ਇਸ ਤਰ੍ਹਾਂ ਦੀ ਭਾਸ਼ਾ ਇੱਕ ਨਿਰਦਈ ਤਰੀਕੇ ਨਾਲ ਮਰੇ ਗਏ ਵਿਅਕਤੀ ਲਈ ਅਣਉਚਿਤ ਹੈ।
ਯੂਕਰੇਨ ਦੀ ਸਭ ਤੋਂ ਵੱਡੀ ਨਿੱਜੀ ਬਿਜਲੀ ਕੰਪਨੀ ਲਗਾਤਾਰ ਸੰਕਟ ਦੀ ਹਾਲਤ ਵਿੱਚ ਕੰਮ ਕਰ ਰਹੀ ਹੈ। ਕੰਪਨੀ ਦੇ ਮੁਖੀ ਨੇ ਦੱਸਿਆ ਕਿ ਬਿਜਲੀ ਗ੍ਰਿਡ ਤੇ ਲਗਾਤਾਰ ਹੋ ਰਹੇ ਹਮਲਿਆਂ ਕਾਰਨ ਹਾਲਾਤ ਬਹੁਤ ਗੰਭੀਰ ਹਨ। ਉਹਨਾਂ ਕਿਹਾ ਕਿ ਯੂਕਰੇਨ ਦੇ ਵੱਡੇ ਹਿੱਸੇ ਵਿੱਚ ਲੰਬੇ ਸਮੇਂ ਲਈ ਬਿਜਲੀ ਕੱਟ ਲੱਗ ਰਹੇ ਹਨ। ਡੀਟੈਕ ਕੰਪਨੀ 56 ਲੱਖ ਲੋਕਾਂ ਨੂੰ ਬਿਜਲੀ ਦਿੰਦੀ ਹੈ, ਪਰ ਹਮਲੇ ਇੰਨੀ ਵਾਰ ਹੋ ਰਹੇ ਹਨ ਕਿ ਉਹਨਾਂ ਨੂੰ ਸੰਭਾਲਣ ਦਾ ਵੀ ਸਮਾਂ ਨਹੀਂ ਮਿਲਦਾ। ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੇ ਕਿਹਾ ਕਿ ਰੂਸ ਜਾਣਦਾ ਹੈ ਕਿ ਸਰਦੀਆਂ ਦੀ ਠੰਡ ਉਸ ਦਾ ਸਭ ਤੋਂ ਵੱਡਾ ਹਥਿਆਰ ਬਣ ਸਕਦੀ ਹੈ। ਉਹਨਾਂ ਸੰਸਦ ਨੂੰ ਦੱਸਿਆ ਕਿ ਹਰ ਰਾਤ ਯੂਕਰੇਨੀ ਮਾਪੇ ਆਪਣੇ ਬੱਚਿਆਂ ਨੂੰ ਬੇਸਮੈਂਟਾਂ ਅਤੇ ਸ਼ੈਲਟਰਾਂ ਵਿੱਚ ਲੈ ਕੇ ਜਾਨ ਬਚਾ ਰਹੇ ਹਨ। ਜਿਵੇਂ-ਜਿਵੇਂ ਰੂਸ ਦੀ ਪੂਰੇ ਪੱਧਰ ਦੀ ਚੜ੍ਹਾਈ ਦੇ 4 ਸਾਲ ਪੂਰੇ ਹੋਣ ਵਾਲੇ ਹਨ, ਤਿਵੇਂ-ਤਿਵੇਂ ਰੂਸ ਨੇ ਡੀਟੈਕ ਦੇ ਬਿਜਲੀ ਢਾਂਚੇ ਤੇ ਡਰੋਨ, ਕਰੂਜ਼ ਅਤੇ ਬਲਿਸਟਿਕ ਮਿਸਾਈਲਾਂ ਨਾਲ ਵਾਰ-ਵਾਰ ਹਮਲੇ ਕੀਤੇ ਹਨ। ਦੱਖਣੀ ਸ਼ਹਿਰ ਵਿੱਚ ਇਸ ਹਫ਼ਤੇ 3 ਦਿਨਾਂ ਤੋਂ ਹਜ਼ਾਰਾਂ ਲੋਕ ਬਿਜਲੀ ਤੋਂ ਬਿਨਾਂ ਰਹਿ ਰਹੇ ਹਨ, ਕਿਉਂਕਿ ਉੱਥੇ ਯੂਕਰੇਨ ਵੱਲੋਂ ਇਕੱਠੇ ਤੌਰ ਤੇ ਹਮਲਾ ਕੀਤਾ ਗਿਆ ਹੈ। Australia ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਸਿਡਨੀ ਦੇ ਬੋਂਡਾਈ ਹਮਲੇ ਦੌਰਾਨ ਬਹਾਦਰੀ ਦਿਖਾਉਣ ਵਾਲੇ ਅਹਿਮਦ ਅਲ ਅਹਿਮਦ ਨਾਲ ਹਸਪਤਾਲ ਵਿੱਚ ਮੁਲਾਕਾਤ ਕੀਤੀ ਹੈ। ਅਹਿਮਦ ਨੇ ਗੋਲੀਬਾਰੀ ਦੌਰਾਨ ਇੱਕ ਹਮਲਾਵਰ ਨੂੰ ਰੋਕਿਆ ਸੀ। ਪ੍ਰਧਾਨ ਮੰਤਰੀ ਨੇ ਅਹਿਮਦ ਨੂੰ ਕਿਹਾ ਕਿ ਉਸ ਦਾ ਦਿਲ ਬਹੁਤ ਮਜ਼ਬੂਤ ਹੈ ਅਤੇ ਅਹਿਮਦ ਨੂੰ ਆਸਟ੍ਰੇਲੀਆ ਦੀ ਸਭ ਤੋਂ ਵਧੀਆ ਮਿਸਾਲ ਦੱਸਿਆ ਗਿਆ ਹੈ। ਦੋ ਬੱਚਿਆਂ ਦੇ ਪਿਤਾ ਅਹਿਮਦ, ਜੋ ਸੀਰੀਆ ਵਿੱਚ ਜੰਮੇ ਪਲੇ ਹਨ, ਹੁਣ ਇੱਕ ਫਲਾਂ ਦੀ ਦੁਕਾਨ ਦੇ ਮਾਲਕ ਹਨ। ਹਮਲਾਵਰ ਨਾਲ ਭਿੜਦੇ ਸਮੇਂ ਉਹਨਾਂ ਨੂੰ ਮੋਢੇ ਵਿੱਚ ਗੋਲੀਆਂ ਲੱਗੀਆਂ ਹਨ। ਅਲਬਨੀਜ਼ ਨੇ ਦੱਸਿਆ ਕਿ ਬੁੱਧਵਾਰ ਨੂੰ ਅਹਿਮਦ ਦੀ ਹੋਰ ਸਰਜਰੀ ਵੀ ਹੋਵੇਗੀ। ਐਤਵਾਰ ਨੂੰ ਹੈਨੂਕਾ ਤਿਉਹਾਰ ਦੇ ਮੌਕੇ ਸਿਡਨੀ ਵਿੱਚ ਹੋਏ ਇਸ ਹਮਲੇ ਵਿੱਚ ਘੱਟੋ-ਘੱਟ 15 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਪੁਲਿਸ ਨੇ ਇਸ ਨੂੰ ਯਹੂਦੀ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਦੇ ਆਤੰਕੀ ਹਮਲਾ ਕਰਾਰ ਦਿੱਤਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅਹਿਮਦ ਸਿਰਫ ਕੌਫੀ ਲੈਣ ਗਿਆ ਸੀ, ਪਰ ਅਚਾਨਕ ਆਪਣੇ ਆਪ ਨੂੰ ਐਸੇ ਮੌਕੇ ਵਿੱਚ ਪਾਇਆ ਜਿੱਥੇ ਲੋਕਾਂ ਤੇ ਗੋਲੀਆਂ ਚੱਲ ਰਹੀਆਂ ਸਨ। ਉਹਨਾਂ ਕਿਹਾ ਕਿ ਉਸਨੇ ਕਾਰਵਾਈ ਕਰਨ ਦਾ ਫੈਸਲਾ ਕੀਤਾ, ਉਸ ਦੀ ਬਹਾਦਰੀ ਸਾਰੇ ਆਸਟ੍ਰੇਲੀਆ ਲਈ ਪ੍ਰੇਰਨਾ ਹੈ। ਅਮਰੀਕੀ ਫੌਜ ਨੇ ਪ੍ਰਸ਼ਾਂਤ ਮਹਾਸਾਗਰ ਵਿੱਚ ਤਿੰਨ ਕਿਸ਼ਤੀਆਂ ਤੇ ਹਮਲੇ ਕੀਤੇ ਹਨ, ਜਿਨ੍ਹਾਂ ਤੇ ਡਰੱਗ ਤਸਕਰੀ ਦਾ ਸ਼ੱਕ ਸੀ। ਇਸ ਹਮਲੇ ਵਿੱਚ 8 ਲੋਕਾਂ ਦੀ ਮੌਤ ਹੋ ਗਈ ਹੈ। ਅਮਰੀਕੀ ਸਦਰਨ ਕਮਾਂਡ ਨੇ ਸੋਸ਼ਲ ਮੀਡੀਆ ਤੇ ਹਮਲਿਆਂ ਦੀਆਂ ਵੀਡੀਓ ਪੋਸਟ ਕੀਤੀਆਂ ਹਨ ਅਤੇ ਕਿਹਾ ਹੈ ਕਿ ਇਹ ਕਿਸ਼ਤੀਆਂ ਜਾਣੇ ਪਛਾਣੇ ਨਰਕੋ ਤਸਕਰੀ ਰੂਟਾਂ ਦੀ ਗਤੀਵਿਧੀਆਂ ਕਰ ਰਹੀਆਂ ਸਨ ਅਤੇ ਡਰੱਗ ਤਸਕਰੀ ਵਿੱਚ ਸ਼ਾਮਲ ਸਨ। ਪਿਛਲੇ ਕੁਝ ਮਹੀਨਿਆਂ ਵਿੱਚ ਪ੍ਰਸ਼ਾਂਤ ਅਤੇ ਕੈਰੀਬੀਅਨ ਸਮੁੰਦਰ ਵਿੱਚ 20 ਤੋਂ ਵੱਧ ਜਹਾਜ਼ਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਵਿੱਚ ਘੱਟੋ-ਘੱਟ 90 ਲੋਕਾਂ ਦੀ ਮੌਤ ਹੋ ਗਈ ਹੈ। ਇਹ ਹਮਲੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਇਲਜ਼ਾਮਾਂ ਅਧੀਨ ਗੈਂਗਾਂ ਖਿਲਾਫ ਕੈਂਪੇਨ ਦਾ ਹਿੱਸਾ ਹਨ, ਜੋ ਇਸ ਖਤਰੇ ਵਿੱਚ ਡਰੱਗ ਲਿਜਾ ਰਹੀਆਂ ਹਨ। ਮੰਨਿਆ ਜਾ ਰਿਹਾ ਹੈ ਕਿ ਇਹ ਹਮਲੇ ਅੰਤਰਰਾਸ਼ਟਰੀ ਯੁੱਧ ਕਾਨੂੰਨ ਦੇ ਉਲੰਘਣਾ ਹੋ ਸਕਦੇ ਹਨ। ਖਾਸ ਕਰਕੇ 2 ਸਤੰਬਰ ਨੂੰ ਹੋਏ ਪਹਿਲੇ ਹਮਲੇ ਤੇ ਧਿਆਨ ਦਿੱਤਾ ਜਾ ਰਿਹਾ ਹੈ, ਕਿਉਂਕਿ ਪਹਿਲੇ ਹਮਲੇ ਵਿੱਚੋਂ ਬਚੇ ਲੋਕਾਂ ਨੂੰ ਦੂਜੇ ਹਮਲੇ ਵਿੱਚ ਮਾਰ ਦਿੱਤਾ ਗਿਆ ਸੀ। ਕਈ ਕਾਨੂੰਨੀ ਮਾਹਿਰਾਂ ਨੇ ਦੱਸਿਆ ਕਿ ਦੂਸਰਾ ਹਮਲਾ, ਜਿਹੜਾ ਅਨੁਮਾਨਿਤ ਵੈਨਜ਼ੂਲਾ ਡਰੱਗ ਕਿਸ਼ਤੀ ਤੇ ਕੀਤਾ ਗਿਆ, ਉਹ ਗੈਰ ਕਾਨੂੰਨੀ ਸੀ ਅਤੇ ਅੰਤਰਰਾਸ਼ਟਰੀ ਕਾਨੂੰਨ ਅਨੁਸਾਰ ਇਹ ਐਕਸਟਰਾ ਜੁਡੀਸ਼ੀਅਲ ਕਿਲਿੰਗ ਮੰਨੀ ਜਾ ਸਕਦੀ ਹੈ।
America ਵਿੱਚ ਬੇਰੁਜ਼ਗਾਰੀ ਦਰ ਪਿਛਲੇ ਮਹੀਨੇ ਥੋੜ੍ਹੀ ਵਧੀ ਹੈ, ਜੋ ਰੁਜ਼ਗਾਰ ਬਾਜ਼ਾਰ ਦੀ ਕਮਜ਼ੋਰੀ ਦਾ ਨਵਾਂ ਸੰਕੇਤ ਹੈ। ਹਾਲਾਂਕਿ ਅਧਿਕਾਰਿਕ ਰਿਪੋਰਟ ਵਿੱਚ ਮਿਲੇ-ਜੁਲੇ ਨਤੀਜੇ ਹਨ, ਜਿਸ ਨਾਲ ਕੇਂਦਰੀ ਬੈਂਕਾਂ ਲਈ ਵਿਚਾਰ ਕਰਨ ਦੀ ਜਗ੍ਹਾ ਰਹਿੰਦੀ ਹੈ। ਅਨਇੰਪਲੋਇਮੈਂਟ ਵਿਭਾਗ ਦੇ ਅੰਕੜਿਆਂ ਮੁਤਾਬਿਕ ਨਵੰਬਰ ਵਿੱਚ ਬੇਰੁਜ਼ਗਾਰੀ ਦਰ 4.6% ਤੱਕ ਵਧ ਗਈ, ਜੋ ਸਤੰਬਰ ਤੇ 4.4% ਦਰ ਤੋਂ ਵੱਧ ਹੈ। ਨਵੰਬਰ ਵਿੱਚ ਨੌਕਰੀਆਂ ਵਿੱਚ 64,000 ਦਾ ਵਾਧਾ ਹੋਇਆ, ਜੋ ਕਈ ਇਕਨੋਮਿਸਟ ਦੀ ਅੰਕੜਿਆਂ ਤੋਂ ਵੱਧ ਹੈ। ਇਹ ਵਾਧੇ ਅਕਤੂਬਰ ਵਿੱਚ 1,05,000 ਨੌਕਰੀਆਂ ਘਟਣ ਤੋਂ ਬਾਅਦ ਆਏ, ਜਿਸ ਦਾ ਮੁੱਖ ਕਾਰਨ ਫੈਡਰਲ ਸਰਕਾਰ ਵਿੱਚ 1,62,000 ਨੌਕਰੀਆਂ ਦਾ ਘਾਟਾ ਸੀ। ਇਹ ਘਾਟਾ ਇਸ ਸਾਲ ਸ਼ੁਰੂ ਵਿੱਚ ਟਰੰਪ ਪ੍ਰਸ਼ਾਸਨ ਦੀ ਸਰਕਾਰੀ ਨੌਕਰੀਆਂ ਘਟਾਉਣ ਦੀ ਕੋਸ਼ਿਸ਼ ਕਾਰਨ ਹੋਇਆ ਹੈ। ਇਹ ਦੇਰੀ ਨਾਲ ਆਈ ਰਿਪੋਰਟ ਯੂਐਸ ਸਰਕਾਰ ਦੇ ਸ਼ਟਡਾਊਨ ਤੋਂ ਬਾਅਦ ਮਜ਼ਦੂਰੀ ਬਾਜ਼ਾਰ ਦੀ ਪਹਿਲੀ ਝਲਕ ਹੈ। ਅਨਐਮਪਲੋਇਮੈਂਟ ਵਿਭਾਗ ਨੇ ਵੀ ਦੱਸਿਆ ਕਿ ਸਤੰਬਰ ਅਤੇ ਅਗਸਤ ਵਿੱਚ ਜੋ ਨੌਕਰੀਆਂ ਵਧਾਈਆਂ ਗਈਆਂ ਹਨ, ਉਹ ਸ਼ੁਰੂ ਵਿੱਚ ਅੰਦਾਜ਼ੇ ਤੋਂ ਘੱਟ ਸਨ। ਹਾਲਾਂਕਿ ਰਿਪੋਰਟ ਵਿੱਚ ਮਜ਼ਦੂਰੀ ਬਾਜ਼ਾਰ ਦੀ ਕਮਜ਼ੋਰੀ ਦਰਸਾਈ ਗਈ ਹੈ। ਭਾਰਤ ਅਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਪਾਕਿਸਤਾਨ 'ਚ ਪਹਿਲੀ ਵਾਰ ਸੰਸਕ੍ਰਿਤ ਪੜ੍ਹਾਈ ਜਾ ਰਹੀ ਹੈ। ਇਹ ਭਾਸ਼ਾ Lahore University of Management Science ਵਿੱਚ ਪੜ੍ਹਾਈ ਜਾਵੇਗੀ। ਉੱਥੇ 3 ਮਹੀਨਿਆਂ ਦਾ ਛੋਟਾ ਕੋਰਸ ਪੇਸ਼ ਕੀਤਾ ਗਿਆ ਹੈ। ਡਾਕਟਰ ਸ਼ਾਹਿਦ ਰਸ਼ੀਦ, ਜਿਨ੍ਹਾਂ ਨੇ ਖੁਦ ਭਾਸ਼ਾ ਸਿੱਖਣ 'ਚ ਕਈ ਸਾਲ ਬਿਤਾਏ ਹਨ, ਉਹ ਸੰਸਕ੍ਰਿਤ ਕੋਰਸ ਸ਼ੁਰੂ ਕਰਨ ਜਾ ਰਹੇ ਹਨ। ਹਾਲਾਂਕਿ ਬਹੁਤ ਘੱਟ ਲੋਕ ਜਾਣਦੇ ਹਨ ਕਿ ਪਾਕਿਸਤਾਨ 'ਚ ਸਿਰਫ ਸੰਸਕ੍ਰਿਤ ਹੀ ਨਹੀਂ, ਸਗੋਂ ਹਿੰਦੀ ਵੀ ਪੜ੍ਹਾਈ ਜਾਂਦੀ ਹੈ। ਬੈਚਲਰ ਅਤੇ ਮਾਸਟਰ ਡਿਗਰੀਆਂ ਦੇ ਨਾਲ-ਨਾਲ PhD Hindi 'ਚ ਦਿੱਤੀ ਜਾਂਦੀ ਹੈ। ਵੰਡ ਤੋਂ ਪਹਿਲਾਂ ਗੁਆਂਢੀ ਦੇਸ਼ 'ਚ ਹਿੰਦੀ ਵਿਆਪਕ ਤੌਰ ਤੇ ਸਿਖਾਈ ਜਾਂਦੀ ਸੀ। ਵਿਦਿਆਰਥੀਆਂ ਨੇ ਕਰਾਚੀ ਅਤੇ ਰਾਵਲਪਿੰਡੀ ਸਮੇਤ ਕਈ ਸ਼ਹਿਰਾਂ 'ਚ ਭਾਸ਼ਾ ਦੀ ਪੜ੍ਹਾਈ ਕੀਤੀ ਸੀ। ਪਾਕਿਸਤਾਨ ਦੇ ਸਭ ਤੋਂ ਪੁਰਾਣੇ ਹਿੰਦੀ ਮਾਹਿਰ ਭਾਰਤ ਤੋਂ ਆਏ ਸਨ ਅਤੇ ਭਾਰਤ ਦੀਆਂ ਯੂਨੀਵਰਸਿਟੀਆਂ ਤੋਂ ਪੜ੍ਹਾਈ ਕੀਤੀ ਸੀ। ਨਾਰਦਰਨ ਇਟਲੀ ਦੇ ਇੱਕ ਨੈਸ਼ਨਲ ਪਾਰਕ ਵਿੱਚ 210 ਮਿਲੀਅਨ ਸਾਲ ਪੁਰਾਣੀਆਂ ਹਜ਼ਾਰਾਂ ਡਾਇਨਾਸੌਰ ਦੇ ਫੁੱਟਪ੍ਰਿੰਟ ਮਿਲੇ ਹਨ। ਇਹ ਨਿਸ਼ਾਨ ਸਮਾਂਤਰ ਕਤਾਰਾਂ ਵਿੱਚ ਹਨ ਅਤੇ ਬਹੁਤ ਸਾਰੇ ਨਿਸ਼ਾਨਾਂ ਦੇ ਉਂਗਲੀਆਂ ਦੇ ਸਾਫ਼ ਨਿਸ਼ਾਨ ਦਿਖਾਈ ਦੇ ਰਹੇ ਹਨ। ਇਹਨਾਂ ਫੁੱਟਪ੍ਰਿੰਟਸ ਵਿੱਚੋਂ ਕੁਝ ਦਾ ਵਿਆਸ 40 ਸੈਂਟੀਮੀਟਰ ਤੱਕ ਹੈ ਅਤੇ ਮੰਨਿਆ ਜਾਂਦਾ ਹੈ ਕਿ ਇਹ ਡਾਇਨਾਸੌਰ ਪ੍ਰੋਸਰੋਪੋਡਸ ਹਨ, ਜੋ ਕਿ ਲੰਬੀ ਗਰਦਨ, ਛੋਟੇ ਸਿਰ ਅਤੇ ਤਿੱਖੇ ਪੰਜੇ ਵਾਲੇ ਜੀਵ ਹੁੰਦੇ ਹਨ। ਇੱਕ ਮਿਲਾਨ ਬੇਸਡ ਪਲੈਂਟੋਲੋਜਿਸਟ ਨੇ ਕਿਹਾ ਕਿ ਉਹਨਾਂ ਨੇ ਕਦੇ ਨਹੀਂ ਸੋਚਿਆ ਸੀ ਕਿ ਉਹ ਆਪਣੇ ਰਹਿਣ ਵਾਲੇ ਖੇਤਰ ਵਿੱਚ ਇੰਨੀ ਸ਼ਾਨਦਾਰ ਖੋਜ ਦੇਖਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਥਾਂ ਡਾਇਨਾਸੌਰ ਨਾਲ ਭਰੀ ਹੋਈ ਸੀ ਅਤੇ ਇਹ ਇੱਕ ਵੱਡਾ ਵਿਗਿਆਨਿਕ ਖਜ਼ਾਨਾ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਇਸ ਤਰ੍ਹਾਂ ਹੀ ਦੇਖਦੇ ਰਹੋ BTV Broadcasting. Be positive, be yourself.